ਮੁਕੰਮਲ ਹੈ ਇਸ ਸਬੰਧੀ ਮਾਨਯੋਗ ਡੀਸੀ ਸਰਵਲ ਉਹ ਸਵੇਰੇ ਸਾਰੇ ਜਿੰਨੇ ਵੀ ਮੈਕਮੀਆਂ ਮੀਟਿੰਗ ਕੀਤੀ ਗਈ ਇਵਨ ਕਿ ਗਾਉਂ ਤੇ ਵੀ ਸਾਡੇ ਜਿਹੜੇ ਅਫਸਰ ਪਹੁੰਚ ਚੁੱਕੇ ਨੇ ਆ ਜੁਨੀਅਰ ਜਿਸਾ ਤੁਸੀਂ ਦੇਖ ਦੇਖਣ ਜਾ ਰਹੇ ਹੈ ਤੇ ਆਪਣੇ ਜਿਹੜੇ ਪਹਾੜੀ ਏਰੀਆ ਉਹਨਾਂ ਵਿੱਚ ਕਲੌਡ ਬਸਟ ਹੋ ਰਿਹਾ ਉਹਨਾਂ ਵਿੱਚ ਕਾਫੀ ਜ਼ਿਆਦਾ ਰੇਨਫਾਲ ਹੋਣ ਕਾਰਨ ਜਿਹੜਾ ਪਾਣੀ ਦਾ ਫਲੂ ਹੈ ਉਹ ਆਨਦੀ ਕਾਫੀ ਜ਼ਿਆਦਾ ਸੰਭਾਵਨਾ ਹੈ ਇਸ ਸਬੰਧੀ ਜਿਹੜੇ ਸਾਡੇ ਦਰਿਆ ਦੇ ਨਜ਼ਦੀਕ ਪਿੰਡ ਨੇ ਉਨਾਂ ਨੂੰ ਅਲਰਟ ਵੀ ਕਰ ਦਿੱਤਾ ਹੈ ਪਲੱਸ ਉੱਥੇ ਜਿਹੜੀਆਂ ਰੀਲੀਫ ਜਿਹੜੇ ਕੈਂਪਸ ਵਗੈਰਾ ਉਹ ਵੀ ਐਕਟੀਵੇਟ ਕਰ ਦਿੱਤੇ ਆ ਟੀਮਸ ਜਿਹੜੀਆਂ ਮੈਡੀਕਲ ਟੀਮਸ ਨੂੰ ਹੁਣ ਹਦਾਇਤ ਉਸੇ ਦੀ ਉਹ ਵੀ ਇੱਥੇ ਪਹੁੰਚਾ ਦਿੱਤੀਆਂ ਗਈਆਂ ਤਾਂ ਕਿ ਕਿਸੇ ਤਰ੍ਹਾਂ ਦਾ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਨੂੰ ਲੋਕਾਂ ਨੂੰ ਇਹੀ ਅਪੀਲ ਹੈ ਕਿ ਜਿਹੜੇ 500 ਮੀਟਰ ਦੇ ਅਧੀਨ ਜਿਹੜੇ ਦਰਿਆ ਦੇ ਨਾਲ ਨਾਲ ਪਿੰਡ ਨੇ ਤੁਹਾਡੇ ਪਸ਼ੂ ਹੋਗੇ ਤੁਹਾਡੇ ਹੋਰ ਜਾਨਵਰ ਹੋਗੇ ਜਾਂ ਤੁਹਾਡਾ ਹੋਰ ਜਿਹੜਾ ਤੁਹਾਨੂੰ ਜ਼ਰੂਰੀ ਸਮਾਨਾ ਤੁਸੀਂ ਲੈ ਕੇ ਪਿੱਛੇ ਸ਼ਿਫਟ ਕਰੋ ਤਾਂ ਜੋ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ ਕਿਸ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਵੀ ਮੁਕੰਮਲ ਜਿਹੜਾ ਪ੍ਰਬੰਧ ਅਸੀਂ ਕੀਤਾ ਹੋਇਆ ਸਾਡੇ ਕੋਲ ਰੀਲੀਫ ਕੈਂਪਸ ਹੈ ਸਾਡੇ ਕੋਲ ਜਿਹੜੀਆਂ ਗੱਡੀਆਂ ਸਾਡੀ ਟੀਮ ਸਟੇਡੀਆ ਪਿੱਛੇ ਐਕਟੀਵਿਟੀ ਹੈ ਰਲੀਫ ਕੈਂਪ ਕਿੱਥੇ ਕਿੱਥੇ ਬਣਾਏ ਗਏ ਨੇ ਰਲੀਫ ਕੈਂਪਾਂ ਦਾ ਜਿਹੜੇ ਸਾਡੇ ਐਸ.ਟੀ.ਐਮ.ਸ ਨੇ ਪ੍ਰੋਫਰਡ ਜਿਹੜੀ ਹੈ ਇਕਵੇਕੂਏਸ਼ਨ ਪਲਾਨ ਬਣਾਇਆ ਹੋਇਆ ਤੁਸੀਂ ਸਾਡੇ ਐਸ.ਟੀ.ਐਮ. ਨਾਲ ਸਹਿਯੋਗ ਕਰਕੇ ਉਹ ਤੁਸੀਂ ਲੈ ਸਕਦੇ ਹੋ ਇਹ ਵੀ ਕਿchitz ਸਕੂਲਾਂ ਚ ਜਿਹੜੇ ਸਾਡੇ ਪੰਚਾਇਤ ਘਰਾਂ ਉੱਥੇ ਮੈਰਿਟ ਪੈਲੈਸਿਸ ਆ ਉਹ ਉਹ ਸਾਰੇ ਅਸੀਂ ਅਜਾ ਰਲੀਫ ਕੈਂਪ ਨੂੰ ਡਿਪਲੋਏ ਕੀਤਾ ਹੈ ਉਹਨਾਂ ਤੋਂ ਵੀ ਚਰਚਾ ਲਗਾਈ ਹੋਈ ਨੇ ਕਿਸੇ ਤਰ੍ਹਾਂ ਦੇ ਵੀ ਸਾਡੇ ਸਿਵਲੀਆਂ ਨੂੰ ਮੁਸ਼ਕਲ ਨਹੀਂ ਆ ਦਿੱਤੀ ਜਾਵੇਗੀ 1 ਲੱਖ ਕਿਸੀ ਪਾਣੀ ਸੱਡੇ ਰਾਵੀ ਚ ਕੀ ਪੋਜੀਸ਼ਨ ਹੈ ਕੀ ਪੋਜੀਸ਼ਨ ਹੈ ਇਹਦੇ ਵਿੱਚ ਜਿਹੜੀ ਰਾਵੀ ਦੀ 1.5 ਲੱਖ ਕਿਸੀ ਪਾਣੀ ਜਿਹੜਾ ਆ ਰਿਹਾ ਉੱਚਿਤ ਫਿਲਹਾਲ ਦੀ ਖੜੀ ਜਿਹੜਾ ਕਹਿ ਰਿਹਾ ਹੈ ਕਿ ਬਿਦਿਨ 2-3 ਘੰਟੇ ਵਿੱਚ ਗੁਰਦਾਸਪੁਰ ਦੀ ਜਿਹੜੀ ਅਪਲੇ ਪਹੁੰਚੇਗਾ ਪਠਾਨਕੋਟ ਤੋਂ ਕ੍ਰੋਸ ਕਰਦੇ ਹੋਏ ਇਸ ਸੰਬੰਧੀ ਐਕਸ਼ਨ ਨੂੰ ਹਦਾਇਤ ਕਰ ਦਿੱਤੀ ਕਿ ਹਰ ਘੰਟੇ ਬਾਅਦ ਸਾਨੂੰ ਅਲਰਟ ਕੀਤਾ ਜਾਵੇ ਉਹ ਤੁਹਾਡੇ ਮੀਡੀਆ ਰਾਹੀਂ ਅਸੀਂ ਜਿਹੜੇ ਲੋਕ ਆ ਉਹਨਾਂ ਨਾਲ ਸ਼ੇਅਰ ਕਰ ਦਿੱਤਾ ਜਾਵੇਗਾ ਤਾਂ ਜੋ ਉਹ ਜਿਹੜੀ ਆਪਣੇ ਉਹਨੂੰ ਐਕਟੀਵੇਟ ਰੱਖਾਂ ਬਕੌੜਾ ਬੱਤਮ ਇਸ ਵਕਤ ਪਾਣੀ ਦਾ ਓਵਰਫਲੋ ਦਾ ਅਧਾਰ ਹੋ ਚੁੱਕਿਆ ਹੈ ਜਿਹੜੇ ਉਸ ਤੇ ਲੂਪ ਨਹੀਂ ਹੋਣਾ ਉਹਨੂੰ ਕਿਹਾ ਜਾ ਰਿਹਾ ਹੈ ਤੜੀ ਪਹੁੰਚ ਰਹੀ ਨਹੀਂ ਉਹ ਲੋਕ ਜੁਵਾੰਦੇ ਨੇ ਤੇ ਵਾਪਸ ਆ ਜਾਂਦੇ ਨੇ ਜਦੋਂ ਕਿ ਗਰਾਉਂਡ ਲੈਵਲ ਤੇ ਉੱਥੇ ਕੋਈ ਕੈਂਪ ਨਹੀਂ ਆ ਕੋਈ ਵੀ ਨਜ਼ਰ ਨਹੀਂ ਆ ਰਿਹਾ देखो जी जिस तरह इन्होंने कहा कि मकौड़ा पत्तन विखे हाँ जरूर थोड़ा थोड़ा पानी ओवरफ्लो हो जमीन च आ रहे हैं अगे भी थोड़ा की संभावना हैगी है इस संबंधी जिस तरह इन्हों ने कहा कि कोई फोटो वाला है ये बिल्कुल नहीं हैफिसर स्ट्रिक्टली मैसेज लग चुके हैं ईवन फ्रॉम स्टेट ईवन फ्रॉम द डीसी कि हर ऑफिसर फ्रॉम बी डी पी ओ साइड फ्रॉम पंचायती महकमा हो जाए आइदर सिविल सर्जन ऑफिस हो जाए जर सिल रेवन्यू टीम हो जाए सारे मुकम्मल रहने उन्नगर गलबात ਦੇਨਣ ਕਿ ਜੂਨਾਂ ਨੂੰ ਚੀਜ਼ ਦੀ ਡਿਮਾਂਡ ਹੈ ਪੂਰੀ ਕੀਤੀ ਜਾਵੇਗੀ। ਜਿਵੇਂ ਪਰੂ ਜਰਰੀ ਕੀਤੀ ਹੈ ਇਸ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਆਪਣਾ ਕੰਟਰੋਲ ਰੂਮ ਜਿਹੜਾ 24 ਘੰਟੇ ਚੱਲਦਾ ਰਹੇਗਾ ਪੂਰੇ ਸੱਤ ਆਪਣੇ ਦਿਨੀ ਦੇ ਤੱਕ ਲੋੜਾਂ ਦੇ ਤੱਕ ਚੱਲਦਾ ਰਹੇਗਾ ਉਹ ਨੰਬਰ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਚਾਹਾਂਗਾ ਤਾਂ ਜੇ ਕਿਸੇ ਵੀ ਸਾਡੇ ਸਿਵਲ ਨੂੰ ਕੋਈ ਚੀਜ਼ ਦੀ ਲੋੜ ਪੰਦੀ ਹੈ ਤੇ ਫੋਨ ਕਰਕੇ ਆਪਣੀ ਫੈਸਿਲਿਟੀ ਜਿਹੜੀ ਪ੍ਰੋਵਾਈਡ ਕਰਵਾ ਸਕਦਾ ਹੈ ਉਹ ਨੰਬਰ ਹੈ ਜੀ 018474 266376 ਪੁਲਿਸ ਜੇ ਕਿ ਲੋਕ ਰਿਪੋਰਟ ਜੇ ਤਬਾ ਪੜਾਇਆ ਇਹਦੇ ਵਿੱਚ ਤੁਸੀਂ ਇਹ ਜਿਹੜਾ ਨੰਬਰ ਹੈ ਸਾਰਿਆਂ ਨੇ ਸ਼ੇਅਰ ਕਰਦੇ ਨੇ ਕਿੰਦੇ ਜਿਹੜੇ ਅਲਰਟ ਤੇ ਨੇ ਡੇਰੇ ਬਾਬਾ ਨਾਨਕ ਦੇ ਧਰਮਗੋੜਾ ਪਤਨਾ ਉਗੂੜਿਚ ਉਗੂੜਾਕ ਕਨਈਆ ਕਿ ਬੇਟ ਜਿਹੜੇ ਦਾਵੀ ਰੀਵਰ ਦੇ ਨਾਲ ਨਾਲ ਹੈ ਉਸ ਤੋਂ ਬਾਅਦ ਡਿਜ਼ਾਇਨਰ ਵੀ ਗੱਲ ਕਰੀਏ ਕਾਨਾ ਚਨੋਟਾ ਚੱਕਰੀ ਸਲਾਤ ਅਧੀਨ ਜੈਨਪੁਰ ਤੇ ਠਾਕਰਪੁਰ ਮਕੋੜਾ ਪਤੰਜਪਾਰ ਦੇ ਪਿੰਡ ਉਹਨਾਂ ਦੀ ਗੱਲ ਕਰਦੇ ਮਕੋੜਾ ਪਤੰਜਪਾਰ ਦੀ ਗੱਲ ਹੈ ਕਿ ਉਸੇ ਸਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ ਉਹ ਅਸੀਂ ਡਿਪਲਿਊਟ ਕਰ ਦਿੱਤੀਆਂ ਉਸ ਵਿੱਚ ਸਾਡੀ ਸਿਵਲਿਅਨ ਟੀਮ ਪਲੱਸ ਸਾਡੇ ਜਿਹੜੇ ਆਰਮੀ ਪਰਸਨਲ ਸਾਡੇ ਆਪਣੇ ਮੈਡੀਕਲ ਟੀਮ ਉਹ ਸਾਰੀ ਜਿਹੜੀ ਉੱਥੇ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਦੇ ਵੀ ਉਹਨਾਂ ਨੂੰ ਸਹੂਲਤਾਂ ਚਾਹੀਦੀ ਹੈ ਉਹ ਪ੍ਰੋਵਾਈਡ ਕੀਤੀ ਜਾਵੇ